ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ ਜੀ, ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਰਿਹਾ, ਇੱਕੋ ਹੀ ਨਗ ਤੁਹਾਨੂੰ ਦਿਖਾਉਣਾ ਹੈ। ਮੁਰ੍ਹਾ ਨਸਲ ਦੀ ਕੱਟੀ ਦਿਖਾਉਣ ਲੱਗਿਆ, ਬੜੀ ਸ਼ੌਕੀਨ ਆ, ਠੀਕ ਆ। ਦੰਦੋਂ ਤੁਹਾਨੂੰ ਖੀਰੀ ਮਿਲ ਜੂ ਤੇ ਕੱਦ ਕਾਠ, ਬੇਲ, ਲੰਬਾਈ, ਉਚਾਈ ਖਾਸੀ ਵਧੀਆ ਚੰਗੀ ਹੈ ਉਮਰ ਦੇ ਹਿਸਾਬ ਨਾਲ, ਠੀਕ ਹੈ, ਬਿਲਕੁਲ ਜਾਇਜ਼ ਹੈ, ਰਿੰਗ ਸਿੰਗ ਹੈ। ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹ ਤਸੱਲੀ ਕਿਸੇ ਵੀ ਤਰ੍ਹਾਂ ਦਾ ਕੋਲੇ ਆ ਕੇ ਦੀ ਆਪ ਕਰ ਸਕਦਾ ਗਾ, ਠੀਕ ਆ, ਕਿਉਂਕਿ ਆਪਣਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਗਾ ਤੇ ਇਸ ਭਾਈ ਦਾ ਕੰਮ ਹੈਗਾ ਸਿਰਫ ਕੱਟੀ ਵੇਚਣ ਦਾ ਗਾ। ਖਰੀਦਣ ਵਾਲਾ ਭਰਾ ਤਸੱਲੀ ਆਪਦੀ ਆਪ ਕਰੂਗਾ। ਤੇ ਬਾਕੀ ਵੀਡੀਓ ਲਾਸਟ ਤੱਕ ਦੇਖਿਓ, ਤੋਰ ਤਾਰ ਕੇ ਤੁਹਾਨੂੰ ਸਾਰਾ ਨਿਬੇੜ ਦਿਆਂਗੇ, ਵਧੀਆ ਗੱਲਬਾਤ ਕਰਾਂਗੇ, ਠੀਕ ਹੈ ਬਾਈ ਨਾਲ ਆਪਾਂ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਜਿਹੜੀ ਵੀਡੀਓ ਪਾਈ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਜਿੰਨੇ ਦੇਖ ਰਹੇ ਆ।
ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ ਵੀਰੇ, ਠੀਕ ਠਾਕ, ਚੜ੍ਹਦੀ ਕਲਾ।
ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਆਕਲੀ ਆ ਬਾਈ, ਜ਼ਿਲ੍ਹਾ ਮਾਨਸਾ, ਬਰਨਾਲਾ ਮਾਨਸਾ ਰੋਡ ਦੇ ਉੱਤੇ ਹੀ ਪਿੰਡ ਆ ਗਿਆ ਇਹ, ਆਕਲੀ ਆ ਪਿੰਡ ਜੀ।
ਹਾਂਜੀ ਜੀ। ਤੇ ਸੰਪਰਕ ਨੰਬਰ?
62803 ਜੀ, 87824 ਜੀ।
ਜੋਗਾ, ਰੱਲਾ, ਪੱਖੋ ਇਹ ਨੇੜੇ ਪਿੰਡ ਆ ਗਏ ਨਾ?
ਹਾਂਜੀ ਹਾਂਜੀ ਬਾਈ, ਉੱਤੇ ਹੀ ਪਿੰਡ ਆ ਗਿਆ ਜੀ।
ਠੀਕ ਹੈ। ਤੇ
ਬਰਨਾਲਾ ਵੀ 25 ਕਿਲੋਮੀਟਰ ਆ ਤੇ ਮਾਨਸਾ ਵੀ ਉੱਤੇ ਹੀ ਪਿੰਡ ਆ ਗਿਆ ਬਿਲਕੁਲ ਆਪਣਾ।
ਠੀਕ ਆ। ਜਿਹੜੀ ਕੱਟੀ ਆ ਵੇਚਣੀ ਆ ਬਾਈ ਇਹ ਹੈ ਨਾ ਵੀ, ਕਿੰਨੀ ਉਮਰ ਦੀ ਕੱਟੀ ਆ?
ਹਾਂਜੀ ਬਾਈ, ਹਾਂਜੀ। ਇਹ 20 21 ਕੁ ਮਹੀਨਿਆਂ ਦੀ ਉਮਰ ਆ ਬਾਈ ਇਹਦੀ ਯਾਰ, ਪੌਣੇ ਕੁ 2 ਸਾਲ ਦੀ ਆ ਗਈ।
ਪੌਣੇ ਇੱਕ 2 ਸਾਲ ਦੀ ਤੋਂ 2 ਸਾਲ ਦੇ ਘੇਰੇ ਦੇ ਵਿੱਚ ਵਿੱਚ ਆ ਗਈ, 1.75 ਸਾਲ ਤੋਂ ਉੱਪਰ ਹੋਣੀ ਹੈ, 2 ਸਾਲ ਤੋਂ ਘੱਟ ਹੋਣੀ ਹੈਗੀ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਦੰਦੋਂ ਬਿਲਕੁਲ ਖੀਰੀ।
ਦੰਦੋਂ ਖੀਰੀ ਹੈ ਵੀਰੇ। ਹਾਂਜੀ ਹਾਂਜੀ, ਖੀਰੀ ਹੈ ਵੀਰੇ।
ਥਣ ਕਿੰਨੇ? 4 ਕਿ 5?
ਥਣ ਚਾਰ ਆ ਬਾਈ ਜੀ।
ਲੈ ਭਰਾ ਆਪਾਂ ਥਣ ਦਿਖਾ ਦਈਏ ਕਰਮ ਦੇ, ਥਣ ਬਹੁਤ ਸੋਹਣੇ, ਝੋਲੀ ਕਰ ਕੱਟੀ ਨੂੰ ਲੱਗੀ ਵੀ।
ਪੂਰੇ ਗੈਪ ਤੇ ਆ ਥਣ ਤਾਂ ਬਾਈ ਜੀ।
ਹਾਂ, ਇੱਥੋਂ ਦੇਖ ਸਕਦੇ, ਠੀਕ ਆ, ਚਾਰ ਥਣ, ਵੱਖਰੀ ਕੋਈ ਫੋੜ ਛਾਂ ਨਹੀਂ ਗੀ, ਚੰਗੀ ਝੋਲੀ ਹੈਗੀ, ਠੀਕ ਹੈ ਜੀ, ਬਲਾਂ ਵਾਲੀ। ਤੇ ਇੱਥੋਂ ਸਰੀਰ ਦੀ ਬਣਤਰ ਚੈੱਕ ਕਰ ਸਕਦੇ ਹੋਗੇ। ਤੇ ਸਿੰਗ ਸੁੰਗ ਵਧੀਆ ਕੁੰਡੇ ਆ ਨਾ।
ਸਿੰਗ ਦਾ ਜਮਾ ਰਿੰਗ ਸਿੰਗ ਆ ਗਿਆ ਕੱਟੀ ਦਾ। ਮੇਨ ਕੰਮ ਕੱਟੀ ਦਾ ਥਣ ਲੇਵਾ ਤੇ ਸਿੰਗ ਦਾ ਹੁੰਦਾ, ਬਾਕੀ ਤਾਂ ਹਨਾ ਜਿਹੜੇ ਭਰਾ ਸਮਝਦਾਰ ਆ ਪਤਾ ਲੱਗ ਹੀ ਜਾਂਦਾ।
ਹਾਂ, ਬਾਈ ਕੱਦ ਕਾਠ ਚੰਗਾ ਹੈ, ਪੁੱਠਾ ਪਟਾ ਸੋਹਣਾ, ਇਹ ਦੇਖਣੀ ਵਰਖਣੀ ਇਹੀ ਹੁੰਦੀ ਹੈ ਮੇਨ ਕੱਟੀ ਤਾਂ।
ਹੂੰ ਹੂੰ
ਹੋਰ ਲੈ ਤੋਰ ਦੇ ਫਿਰ ਬਾਈ, ਹੋਰ ਤਾਂ ਕੋਈ ਚੀਜ਼ ਦੇਖਣ ਥਣ ਹੁੰਦੇ ਆ, ਉਹ ਚਾਰ ਹੋਣ, ਸੋਹਣੀ ਝੋਲੀ ਸਾਫ਼ ਜੀ ਹੋਵੇ, ਗੈਪ ਗੂਪ ਸੋਹਣਾ
ਮੇਨ ਕੰਮ ਕੱਟੀ ਦੇ ਸਿੰਗ ਤੇ ਆ ਛੋਟੀ ਕੱਟੀ ਦਾ ਥਣ।
ਥਣ, ਹਾਂ। ਤੇ ਲੰਬਾਈ ਸਰੀਰ ਦੀ ਵੀ, ਸਰੀਰ ਦੀ ਚੌੜਾਈ, ਲੰਬਾਈ, ਉਚਾਈ ਕਿੰਨੀ?
ਹੂੰ ਬਾਕੀ ਬੰਦੇ ਦੀ ਸੰਭਾਲ ਆ, ਜਿਹੋ ਜਿਹਾ ਪਾਲੂ ਉਹੋ ਜਿਹਾ ਕੱਢ ਲੂ ਹਨਾ, ਪਰ ਜਿਹੜਾ ਸਿੰਗ ਦਾ ਤੇ ਥਣ ਦਾ ਹੁੰਦਾ ਇਹ ਮੇਨ ਹੁੰਦਾ ਗਾ।
ਹਾਂ ਹਾਂ, ਸਹੀ ਆ, ਸਹੀ ਆ,
ਹੁਣ ਇਹ ਕੱਟੀ ਨੇ ਜਿਵੇਂ ਵੱਡੀ ਹੋਈ ਜਾਣਾ, ਸਿੰਗ ਤਾਂ ਇਹਦਾ ਛੋਟਾ ਹੀ ਲੱਗੀ ਜਾਣਾ ਦੇ ਨਾਲ ਮੋੜ ਗਈ ਜਮਾ। ਸਿੰਗ ਦਿਖਾਓ, ਕੱਦ ਕਾਠ ਵੱਡਾ ਹੋਈ ਜਾਣਾ, ਸਿੰਗ ਇਹਦਾ ਬਿਲਕੁਲ ਓਡਾ ਹੀ ਰਹਿਣਾਗਾ।
ਬਿਲਕੁਲ ਨਾਲ ਮੋੜ ਕੇ ਨਾ ਸਰੀਰ ਭਰੀ ਜਾਣਾਗਾ ਹੁਣ, ਹਨਾ।
ਹਾਂਜੀ ਹਾਂਜੀ ਵੀਰੇ, ਸਿੰਗ ਜਮੀ ਛੋਟਾ ਹੈਗਾ, ਇਦੂ ਬਾਅਦ ਵੀ ਜਮੀ ਛੋਟਾ ਹੀ ਹੋਈ ਜਾਣਾਗਾ।
ਤੇ ਕਿਉਂਕਿ ਸਰੀਰ ਨੇ ਜਦੋਂ ਫੁੱਲ ਭਰ ਜਾਣਾ, ਮਤਲਬ ਗੱਭਣ ਹੋਣਾ ਨੇ ਜਾਂ ਕਿਹੜਾ ਹੋ ਕੜਾ ਫਿਰ।
ਹਾਂਜੀ ਰਾਹੋਂ। ਹੂੰ ਹੂੰ ਪੂਰੀ ਚੰਗੀ ਜਾਤ ਵਾਲੀ ਕੱਟੀ ਹੈ, ਜਿਹੜੇ ਬੰਦੇ ਨੂੰ ਪਰਖਾ ਨਾ ਨੌਲੇਜ ਆ ਗਈ ਚੀਜ਼ਾਂ ਬਾਰੇ, ਬਰੀਕੀਆਂ ਨੇ ਕੱਟੀ 'ਚ ਦੇਖੋ।
ਹਾਂ, ਬਾਕੀ ਲੰਬਾਈ ਲੂੰ ਵੀ ਸੋਹਣੀ ਹੈ ਸਰੀਰ ਦੀ, ਲੱਤਾਂ ਲੁੱਤਾਂ ਦੀ ਲੰਬਾਈ ਖੜਨੀ ਖੁੜਨੀ ਚੰਗੀ ਹੈ, ਕੋਈ ਲੱਤ ਨਹੀਂ ਭਿੜਦੀ ਹੈ ਨਾ। ਤੇ
ਪੂਰੀ ਚੰਗੀ ਆ ਬਾਈ ਕੋਈ ਆਪਾਂ।
ਹਾਂ, ਅੱਜ ਦੀ ਘੜੀ ਦੇਖਣ ਦੇ ਵਿੱਚ ਚੰਗੀ ਹੈ।
ਹੂੰ
ਬਾਕੀ ਜਿਹੜੇ ਭਰਾ ਨੇ ਜੇਬ ਚੋਂ ਪੈਸੇ ਲਾਉਣੇ ਆ, ਠੀਕ ਆ, ਉਹਦੀ ਸਮਝ ਕੀ ਕਹਿੰਦੀ ਆ, ਉਹ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ ਬਾਈ ਜੀ।
ਦੇਖੋ ਬਾਈ ਦੀ ਚੀਜ਼ ਹੈ।
ਹੁਣ ਕੱਟੀ 'ਚ ਜਿਹੜੇ ਬੰਦੇ ਨੂੰ ਪਤਾ ਬਰੀਕੀਆਂ ਕੱਟੀ 'ਚ ਬਹੁਤ ਨੇ।
ਹਾਂ, ਬਰੀਕੀਆਂ, ਹਾਂ, ਜਿਹੜੀ ਗੱਲ ਮੇਨ ਆ ਗਈ, ਬਰੀਕੀਆਂ ਬਰੂਕੀਆਂ ਬੜੀਆਂ ਸੋਹਣੀਆਂ।
ਮੇਨ ਕੰਮ ਹੁੰਦਾ ਸਿੰਗ, ਥਣ ਲੇਵਾ, ਪੁੜਾ, ਬਰੀਕ ਕੱਟੀ।
ਹਾਂ, ਹਾਂ, ਬਿਲਕੁਲ ਬਿਲਕੁਲ, ਚੰਗੀ ਹੈ ਯਾਰ ਹਨਾ।
ਮੂੰਹ ਦੀ ਬਹੁਤ ਸੋਹਣੀ ਕੱਟੀ ਆ, ਦੇਖੋ ਸਿੰਗ ਜਮਾ ਛੋਟੇ ਸਿੰਗ।
ਲਸਣ ਥਣ ਫੇਰ ਦਿਖਾ ਦਿੰਦੇ ਇੱਕ ਵਾਰੀ, ਜਿਹੜੀ ਮੇਨ ਚੀਜ਼ ਥਣ ਕੱਟੀ ਦੇ ਦੇਖਣ ਵਾਲੀ ਚੀਜ਼ ਹੈ, ਇੱਥੋਂ ਦੇਖੋ ਯਾਰ ਹਨਾ, ਜਿਹੜੀ ਖਾਸ ਚੀਜ਼ ਹੈ ਕੱਟੀ ਤੇ। ਚੰਗੀ ਹੈ।
ਪੁੜਾ ਪਾੜਾ ਦੇਖੋ ਜੱਤ ਕੱਟੀ।
ਪੱਧਰੀ ਆ ਗਈ ਸਾਰੇ ਪਾਸੇ।
ਹਾਂਜੀ ਹਾਂਜੀ ਵੀਰੇ, ਕੱਚੀ ਕੱਟੀ ਆ, ਦੰਦੋਂ ਜਮਾ ਖੀਰੀ ਆ, ਕੋਈ ਹਲੇ ਆਏ ਨਹੀਂ ਹਨਾ।
ਤੇ ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੈਪੀ ਫਿਰ ਆਪਾਂ ਮੁੱਲ ਕੀ ਕਰਾਂਗੇ ਬਾਈ?
ਜਮਾ ਬਰੀਕ ਪੂਸ ਉਹਦੇ। ਮੁੱਲ ਬਾਈ ਆਪਾਂ ਬਸ ਇਹਦਾ ਜਾਇਜ਼ ਜਿਹਾ ਕਰ ਦਾਂਗੇ, ਬਸ 33,000 ਰੁਪਈਆ ਹੈਗਾ ਮੁੱਲ। ਆਪਣੇ ਜਾਇਜ਼ ਹੀ ਹੁੰਦੇ ਆ। ਹੁਣ ਆਪਾਂ ਕਿੰਨੀਆਂ ਕੱਟੀਆਂ ਵੇਚਦੇ ਆ, ਆਪਣੇ ਲਗਭਗ ਅੱਧੇ ਘੰਟੇ ਦੇ 20 ਮਿੰਟਾਂ 'ਚ ਕੱਟੀ ਵੇਚੇ ਨੇ। ਕਾਰਨ ਇੱਕ ਤਾਂ ਆਪਣੇ ਰੇਟ ਜਾਇਜ਼ ਹੁੰਦੇ ਆ, ਬਾਕੀ ਚੀਜ਼ ਦਾ ਹੁੰਦਾ।
ਸਾਫ ਜਿਹਾ ਪਸ਼ੂ ਹੁੰਦਾ ਆਪਣੇ ਕੋਲ।
ਹਾਂ, ਆਪਾਂ ਚਾਹੇ ਬਸ ਕੱਟੀਆਂ ਆਪਣੇ ਕੋਲ ਇੱਕ ਦੋ ਹੀ ਹੁੰਦੀਆਂ। ਹੁਣ ਤੁਸੀਂ ਲੇਟ ਹੋ ਗਏ, ਦੋ ਕੱਟੀਆਂ ਆਪਾਂ ਤੁਹਾਡੇ ਸਾਹਮਣੇ ਹੀ ਵਿਕੀਆਂ ਨੇ, ਸੌਦਾ ਹੋ ਚੁੱਕਿਆ ਹੈਗਾ।
ਵੇਚ ਗਈਆਂ ਸੀ ਹਾਂ।
ਨਹੀਂ ਵੀਡੀਓ 'ਚ ਪਾਉਣੀਆਂ ਤਾਂ ਤਿੰਨ ਸੀਗੀਆਂ ਆਪਾਂ।
ਮੰਨ ਕੇ ਵੀ ਹਾਂ, ਗੱਭਣ ਹੁਣ ਤੂੰ ਤਾਂ ਕਾਬਲ ਜੀ ਲਗਭਗ ਜੀ ਨਾ ਇਹ ਮਹੀਨਾ 2 ਕੁ ਮਹੀਨੇ ਸਾਂਭਣ ਵਾਲੀ।
ਮਤਲਬ ਮੂਹਰੇ ਫਰਵਰੀ ਦੇ ਵਿੱਚ ਪੂਰੀ ਰੁੱਤ ਚ ਆ ਜਾਊਗੀ, ਫਰਵਰੀ ਚ ਸਮਰ ਗਈ ਚੰਗੀ, ਮੁੜ ਕੇ ਵਧੀਆ ਰੁੱਤ ਚ ਆਉਣਾ।
ਹਾਂ, ਵੀ ਥੋੜਾ ਬਸ ਵਜਨ ਹਲਕਾ ਦਿਖਾਉਂਦੀ ਹਾਂ, ਵੀ ਮਹੀਨਾ 2 ਮਹੀਨੇ ਜੇ ਸਾਂਭ ਕੇ ਪਾਊਡਰ ਬਣਾਉਣਾ ਪਾਊਡਰ ਚਾਰ ਕੇ।
ਹਾਂ ਹਾਂ, ਬਾਕੀ 2.25 ਸਾਲ ਦੀ ਨੇ ਜਾ ਕੇ ਸਮਰਨਾ, 4-5 ਮਹੀਨਿਆਂ ਨੂੰ ਕੱਟੀ ਨੇ ਸਮਰ ਜਾਣਾਗਾ।
ਹਾਂ ਸਹੀ ਆ। ਤੇ 33,000 ਪੂਰੇ ਲੈਣਾ ਕਿ ਵਿੱਚੋਂ ਹੋਊਗਾ?
ਨਹੀਂ ਬਾਈ, ਵਿੱਚੋਂ ਹੋ ਜਾਊਗਾ, ਰੇਟ ਕਰ ਲਾਂਗੇ, ਕੋਈ ਗੱਲ ਨਹੀਂ, ਮੌਕੇ ਤੇ ਮਾਣ ਤਾਣ।
ਚਲੋ ਇੱਕ ਵਾਰੀ
ਜ਼ਿਆਦਾਤਰ ਆਪਣੇ ਰੇਟ ਜਾਇਜ਼ ਹੁੰਦੇ ਆ, ਵੀਡੀਓ 'ਚ ਹੀ ਕਰ ਦਿੰਦੇ ਆ, ਆਪਣੇ ਜ਼ਿਆਦਾਤਰ ਵਪਾਰੀ ਭਰਾ ਹੀ ਮਾਲ ਲੈ ਜਾਂਦੇ ਆਪਾਂ ਤੋਂ, ਕਿ ਆਪਣੇ ਰੇਟ ਜਾਇਜ਼ ਹੀ ਨੇ ਕੁਆਲਿਟੀ ਦੇ ਹਿਸਾਬ ਨਾਲ।
ਠੀਕ ਹੈ ਜੀ। ਚਲੋ ਹਾਂ
ਜਿਹੜੇ ਬੰਦੇ ਨੇ ਹੁਣ ਇਹੋ ਜਿਹੀ ਕੱਟੀ ਦਾ 10 11 ਸਮਝਣਾ, ਉਹਨੂੰ ਤਾਂ ਬਾਹਲਾ ਲੱਗੂਗਾ।
ਹਾਂ, 33,000 ਬਾਈ ਨੇ ਮੁੱਲ ਕੀਤਾ ਤੇ ਬਾਕੀ ਮਿੱਤਰੋ ਵਾਧਾ ਘਾਟਾ ਜ਼ਰੂਰ ਤੁਹਾਡਾ ਹੋ ਮਾਨਤਨ।
ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਹਾਂਜੀ ਵੀਰੇ, ਹਾਂਜੀ ਹਾਂਜੀ।
ਹਾਂ, ਦੰਦੋਂ ਖੀਰੇ ਥਣ ਚਾਰਾ ਕੱਦ ਕੱਦ ਸੋਹਣਾਗਾ।
ਦੰਦ ਦਿਖਾ ਦੇ ਹੁੰਦਾ ਥੱਲੇ।
ਚਲੋ ਬਾਕੀ ਇਹ
ਹਾਂਜੀ ਹਾਂਜੀ, ਖੀਰੀ।
ਦਿਖਾਉਣੇ ਨਹੀਂ, ਬੱਚੀ ਦਾ ਦਿਖਾ ਨਹੀਂ, ਕੱਟੀ ਘੱਟ ਦਿਖਾਉਂਦੀ ਆ।
ਹਾਂਜੀ ਹਾਂਜੀ, ਬਾਕੀ ਆਪਣੀ ਗਾਰੰਟੀ ਹੈ, ਜੋ ਚੀਜ਼ ਕਹਿਤੀ ਹੈ ਨਹੀਂ।
ਹਾਂ, ਕਹੇ ਤਾਂ ਫਿਰ ਉਹੀ ਹੋਏ, ਕਿਹੜਾ ਕੋਈ ਆਇਆ ਲੋਕ ਸ਼ਿਫਟ ਵਾਲੀ ਗੱਲ ਹੈ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਹਾਂਜੀ।
ਤੇ ਪਿੰਡ ਮਿੱਤਰੋ ਆ ਗਿਆ ਆਗਲੀਆ ਬਾਈ ਦਾ, ਤਹਿਸੀਲ ਤੇ ਜ਼ਿਲ੍ਹਾ ਲੱਗਾ ਮਾਨਸਾ।
ਇੱਕ ਨਾ ਵੀਰੇ ਯਾਰ ਐਂ ਨਾ ਕਿਹੋ ਕੋਈ ਮਾਣ ਹੰਕਾਰ ਹੈਗਾ, ਫੋਨ ਨਾ ਉਹ ਬੰਦੇ ਲਾਇਓ ਜਿਹਨੇ ਲੈਣੀ ਆ ਪੂਰੀ ਵੀਡੀਓ ਦੇਖ ਕੇ।
ਹਾਂ
ਬਾਹਲੇ ਬੰਦੇ ਹੁਣ ਉਹ ਕੱਟੀਆਂ ਆਪਾਂ ਵੇਚੀਆਂ ਨੇ ਦੋ, ਉਹਨਾਂ ਦਾ ਜੋੜੀ ਦਾ 55,000 ਸੀ, ਫੋਨ ਲਾ ਲਿਆ, ਹਾਂ ਬਾਈ ਇਹਦਾ ਰੇਟ ਕਿੰਨਾ ਮੰਗਦਾ।
ਹੂੰ
ਹੁਣ ਜਦੋਂ ਛੋਟੀਆਂ ਕੱਟੀਆਂ ਦਾ ਇੰਨਾ ਮੰਗਦਾ, ਚੰਗੀ ਸੀ ਡਬਲ ਹੀ ਮੰਗਣਾ ਸੀ ਹਨਾ, ਚੀਜ਼ ਸੀਗੀ।
ਹਾਂ
ਰੇਟ ਤਾਂ ਕਰਕੇ ਕਰਦੇ ਆ ਵਿੱਚ ਫਿਰ ਸਵਾਦ ਵਾਲਾ ਲੈਂਦੇ ਆ, ਅਗਲਾ ਕਹਿੰਦਾ ਠੰਡ ਜੀ ਆ ਲਾ ਲੈਣੇ ਯਾਰ, ਪੁੱਛ ਲੈਣੇ ਆ, ਸਾਰਾ ਕੁਛ ਪੁੱਛ ਲਿਆ। ਇੱਕ ਵੀਰ ਬਣ ਕੇ ਜਿਹਨੇ ਕੱਟੀ ਲੈਣੀ ਆ ਆਪਦੇ ਪਰਿਵਾਰ ਨਾਲ ਬਹਿ ਕੇ ਰਾਏ ਕਰ ਲਿਓ ਵੀ ਆਪਾਂ ਕੱਟੀ ਲੈਣੀ ਆ, ਸਾਰਾ ਕੁਛ ਪੁੱਛੀ ਜਾਣਗੇ, ਸਮਾਂ ਬਹੁਤ ਘੱਟ ਹੁੰਦਾ ਹਨਾ, ਕੰਮ ਦਾ ਟਾਈਮ ਆ, ਸਾਰਾ ਕੁਛ ਪੁੱਛ ਲਿਆ ਬਈ, ਰਾਏ ਕਰਕੇ ਦੱਸਦੇ ਆ।
ਹੂੰ
ਬਸ ਜਿਹਨੇ ਲੈਣੀ ਆ ਰਾਏ ਕਰ ਲਿਓ ਆਪਣਾ, ਜਿਹਨੇ ਤਾਂ ਲੈਣੀ ਹੁੰਦੀ 1-2 ਮਿੰਟਾਂ ਦਾ ਸੌਦਾ ਬੰਦਾ ਕਰ ਲੈਂਦਾ, ਨਹੀਂ ਤਾਂ ਜਿਹਨੇ ਲੈਣੀ ਨਹੀਂ ਆਪਾਂ ਮਾਣ ਨਹੀਂ ਕਰਦੇ।
ਵੀ ਰਾਇ ਪਹਿਲਾਂ ਹੀ ਕਰ ਲਿਓ।
ਹੈਲੋ ਕਹਿ ਸੁਣ ਕੇ ਉਹਦੀ ਪੁੱਛ ਪਤਾ ਲੱਗ ਜਾਂਦਾ ਬੰਦੇ ਨੇ ਕੱਟੀ ਲੈਣੀ ਹੈ ਕਿ ਲੈਣੀ ਨਹੀਂ ਗੀ।
ਚਲੋ ਬਾਈ ਨਾਲ ਸੰਪਰਕ ਕਰੋ ਜਿਹੜੇ ਭਰਾ ਨੇ ਕੱਟੀ ਲੈਣੀ ਹੋਵੇ, ਕੱਟੀ ਚੰਗੀ ਹੈ, ਬਾਕੀ ਖਰੀਦਣ ਵਾਲੇ ਭਰਾ ਦੀ ਸਮਝ ਆ ਗਈ।
ਹੂੰ ਹੂੰ ਬਹੁਤ ਚੰਗੀ ਕੱਟੀ ਆ, ਬਿੰਦੇ ਬਿੰਦੇ ਬਸ ਤਾਰੀਫਾਂ ਕਰੀਆਂ ਥੋੜੀਆਂ। ਮੂੰਹ ਦੀ ਕੱਟੀ ਦੇਖੋ, ਸਿੰਗ ਜਮਾ ਰਿੰਗ ਸਿੰਗ ਹੈਗਾ ਕੱਟੀ ਨੇ, ਬੇਲ ਕਿੱਥੇ ਜਾਣਾ ਕੱਟੀ ਨੇ ਹਲੇ।
ਸਹੀ ਹੈ, ਸਹੀ। ਨਾ ਸਹੀ ਹੈ, ਚੰਗੀ ਹੈ।
ਬਾਕੀ ਆਪਦੀ ਅਗਲੇ ਨੇ ਹਰੇਕ ਨੇ ਸਮਝ ਨਾਲ ਲੈਣੀ ਆ।
ਸਮਝ ਮੁਤਾਬਕ ਹਾਂ, ਵੇਚਣ ਵਾਲੇ ਦੀ ਆਪਦੀ ਸਮਝ ਹੈ, ਲੈਣ ਵਾਲੇ ਵੀਰ ਦੀ ਆਪਦੀ ਸਮਝ ਹੈ ਹਨਾ।
ਹਾਂ ਹਾਂ,
ਤੇ ਕਰ ਲਓ ਬਾਈ ਨਾਲ ਸੰਪਰਕ।
ਹਾਂਜੀ ਹਾਂਜੀ ਵੀਰੇ, ਠੀਕ ਹੈ ਜੀ ਵੀਰੇ।
ਧੰਨਵਾਦ ਜੀ।